Hoshiarpur ਦੇ ਵਿੱਚ ਪੰਜ ਸਾਲਾ ਮਾਸੂਮ Harvir Singh ਦੇ ਕਤਲ ਤੋਂ ਬਾਅਦ ਅੱਜ ਕੋਰਟ ਦੇ ਵਿੱਚ ਪਈ ਮੁਕੱਦਮੇ ਦੀ ਤਰੀਕ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ Harbir Singh ਦੇ ਪਰਿਵਾਰ ਵਾਲੇ ਅਤੇ ਉਹਨਾਂ ਦੇ ਵਕੀਲ।
ਅ, ਅੱਜ ਜਿਹੜੀ ਤਰੀਕ ਸੀਗੀ ਉਸ 'ਚ ਅੱਜ ਪਹਿਲੀ ਤਰੀਕ ਸੀ ਸਾਡੀ ਜਿਹੜੀ ਫਾਸਟ ਟਰੈਕ ਕੋਰਟ 'ਚ ਸੀਗੀ, ਤੇ ਮੁਕੱਦਮਾ ਆਲਰੇਡੀ ਜਿਹੜਾ ਹੈ ਫਾਸਟ ਟਰੈਕ ਕੋਰਟ 'ਚ ਚਲੇ ਗਿਆ ਜੀ, ਜੋ ਇੱਥੇ fast track court madam Manpreet Kaur ਦੀ ਅਦਾਲਤ 'ਚ ਅੱਜ ਉੱਥੇ ਸਾਡੀ ਪਹਿਲੀ ਤਰੀਕ ਸੀਗੀ। ਤੇ ਦੋਸ਼ੀ ਨੂੰ ਉਹਦੇ ਮੁਤਾਬਕ ਅੱਜ ਵੀਡੀਓ ਕਾਨਫਰੈਂਸਿੰਗ ਨੂੰ ਫਿਜ਼ੀਕਲੀ ਨਹੀਂ ਲੈ ਕੇ ਆਇਆ, ਬਟ ਉਹ ਵੀਡੀਓ ਕਾਨਫਰੈਂਸਿੰਗ ਥਰੂ ਉਹਨੂੰ ਪੇਸ਼ ਕੀਤਾ ਗਿਆ ਕੋਰਟ 'ਚ। ਤੇ ਜਿਹੜੀ ਅਗਲੀ ਤਰੀਕ ਹੈ ਉਹ ਸਾਡੀ ਹੈ ਅੱਠ ਦਸ ਅੱਠ ਅਕਤੂਬਰ ਜਿਹੜੀ ਉਹ ਪਾ ਦਿੱਤੀ ਹੈ।
ਤੇ ਪੁਲਿਸ ਵੱਲੋਂ ਚਲਾਨ ਪੇਸ਼ ਕਰਨ ਦਾ ਜਿਹੜਾ ਕਿਹਾ ਗਿਆ ਸੀ ਵੀ ਜਲਦ ਤੋਂ ਜਲਦ ਕਰੋ।
ਬਿਲਕੁਲ, ਪੁਲਿਸ ਵੱਲੋਂ ਵੀ ਜਿਹੜੀ ਕਾਰਵਾਈ ਉਹ ਚੱਲ ਰਹੀ ਹੈ। ਕੱਲ ਵੀ ਅਸੀਂ ਅ, ਜੋ ਇਨਵੈਸਟੀਗੇਸ਼ਨ 'ਚ ਜਿਹਦੇ ਬਿਆਨ ਬਿਊਨ ਵਗੈਰਾ ਆਪਾਂ ਕਰਾਣੇ ਹੁੰਦੇ ਆ, ਉਹ ਮਾਨਯੋਗ ਅਦਾਲਤ 'ਚ ਵੀ ਕਰਵਾਉਣੇ ਹੁੰਦੇ ਆ, ਉਹ ਵੀ ਕਰਵਾਏ ਆ, ਤੇ ਉਹ ਰੈਗੂਲਰ ਸਾਡਾ ਕੰਮ ਚੱਲ ਰਿਹਾ ਜੀ। ਇਨਵੈਸਟੀਗੇਸ਼ਨ ਰਿਪੋਰਟ ਵੀ ਜਲਦੀ ਪੇਸ਼ ਕੀਤੀ ਜਾਊਗੀ।
ਜੀ, ਇੱਕ ਹਾਈ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਕੋਈ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਪਟੀਸ਼ਨ ਫਾਈਲ ਕੀਤੀ ਹੈ ਤੇ ਉਸ ਨੂੰ ਲੈ ਕੇ ਪਰਿਵਾਰ ਨੂੰ ਕਿੰਤੂ ਪਰੰਤੂ ਹੈ ਕਿ ਸਾਡੀ ਸਹਿਮਤੀ ਤੋਂ ਬਿਨਾਂ ਕੀਤਾ ਗਿਆ ਜੀ, ਤੇ ਉਹਦਾ ਕੀ ਇਫੈਕਟ ਪੈ ਰਿਹਾ ਕੇਸ ਤੇ ਜੀ?
ਜੀ। ਅ, ਬਿਲ ਬਿਲਕੁਲ ਜੀ, ਉਹ ਰਿਪਰੈਜ਼ੈਂਟੇਸ਼ਨ ਦੀ ਇੱਕ ਨਿਊਜ਼ ਪਹਿਲਾਂ ਚੱਲੀ ਸੀਗੀ ਤੇ ਉਹ ਬਿਲਕੁਲ ਫੇਕ ਨਿਊਜ਼ ਹੈ। ਇੱਦਾਂ ਦੀ ਪਰਿਵਾਰ ਵੱਲੋਂ ਨਾ ਤਾਂ ਕੋਈ ਸਾਈਨ ਕੀਤੇ ਗਏ, ਨਾ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਕੋਈ ਅਥਾਰਟੀ ਦਿੱਤੀ ਗਈ ਤੇ ਨਾ ਹੀ ਇਹਨਾਂ ਨਾਲ ਕਦੀ ਕੋਈ ਕੰਟੈਕਟ ਹੋਇਆ। ਉਹ ਰਿਪਰੈਜ਼ੈਂਟੇਸ਼ਨ ਉਹ ਵਕੀਲ ਸਾਹਿਬ ਖੁਦ ਹੀ ਚਲਾ ਰਹੇ ਨੇ ਜਾਂ Media ਜਾਂ ਕੀ ਫੇਕ ਫੋਟੋ ਹੈ, ਇਹਦੇ ਬਾਰੇ ਨਾ ਮੇਰੀ ਨੌਲੇਜ ਹੈ, ਨਾ ਮੈਂ ਉਹਨਾਂ ਨੂੰ ਕਦੀ ਡਾਇਰੈਕਸ਼ਨ ਦਿੱਤੀ ਆ, ਨਾ ਮੇਰੇ ਨਾਲ ਕਦੀ ਉਹਨਾਂ ਦਾ ਕੰਟੈਕਟ ਹੋਇਆ। ਉਹ Media 'ਚ ਚੱਲ ਰਹੀ ਹੈ ਜੀ, ਉਹ ਪਤਾ ਨਹੀਂ ਕਿਵੇਂ ਚੱਲ ਰਹੀ ਹੈ, ਸਾਡੀ ਨੌਲੇਜ 'ਚ ਉਹਦੇ ਬਾਰੇ ਕੁਛ ਨਹੀਂ ਹੈ।
ਕਿਸੇ ਵੀ ਵਕੀਲ ਵੱਲੋਂ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਗਿਆ ਹੋਵੇ ਜਾਂ ਕੁਛ?
ਨਹੀਂ, ਮੇਰੇ ਨਾਲ ਉਹ ਬੰਦਾ ਜਿਹੜਾ ਸੀਗਾ ਕਦੀ ਕੰਟੈਕਟ 'ਚ ਨਹੀਂ ਆਇਆ, ਨਾ ਮੈਂ ਉਹਨੂੰ ਜਾਣਦਾ।
ਠੀਕ ਹੈ ਜੀ। ਤੇ ਪਰਿਵਾਰ ਨਾਲ ਪਰਿਵਾਰ ਤੱਕ ਪਹੁੰਚ ਕੀਤੀ ਉਹਨੇ ਜਾਂ ਪਰਿਵਾਰ ਨੇ ਉਹਦੇ ਤੱਕ ਪਹੁੰਚ ਕੀਤੀ ਹੋਵੇ ਕਿ ਭਾਈ ਸਾਡੀ ਸਹਿਮਤੀ ਤੋਂ ਬਿਨਾਂ ਸਾਨੂੰ ਭਰੋਸੇ ਚ ਲਏ ਬਿਨਾਂ ਤੂੰ ਕਿਵੇਂ ਕਰ ਰਿਹਾ ਫਿਰ?
ਅ, ਪਰਿਵਾਰ ਨਾਲ ਵੀ ਮੈਂ ਗੱਲ ਕੀਤੀ ਸੀਗੀ, ਪਰਿਵਾਰ ਵੱਲੋਂ ਵੀ ਮੈਨੂੰ ਇਹੀ ਦੱਸਿਆ ਗਿਆ ਕਿ ਮੈਂ ਆਪ- ਸਾਡੇ ਵੱਲੋਂ ਨਾ ਕੋਈ ਅਥਾਰਟੀ ਦਿੱਤੀ ਗਈ, ਨਾ ਅਸੀਂ ਜਾਣਦੇ ਆ, ਨਾ ਹੀ ਉਹ ਨਿਊਜ਼ ਬਾਰੇ ਸਾਨੂੰ ਪਤਾ ਹੈ। ਇਹਨਾਂ ਨੇ ਵੀ Media 'ਚ ਹੀ ਨਿਊਜ਼ ਦੇਖੀ ਸੀਗੀ ਉਹ ਕਿ ਉਹ ਜਿਹੜੀ ਫੋਟੋ ਇੱਕ ਚੱਲ ਰਹੀ ਹੈ, ਅ, ਕੋਈ ਗੌਰਵ ਅਰੋੜਾ ਵਕੀਲ ਸਾਹਿਬ ਨੇ, ਉਹਨਾਂ ਵੱਲੋਂ ਚੱਲ ਰਹੀ ਹੈ, ਤੇ ਇਹਨਾਂ ਵੱਲੋਂ ਵੀ ਕੋਈ ਅਥਾਰਟੀ ਨਹੀਂ ਹੈ ਜੀ ਤੇ ਮੇਰੇ ਵੱਲੋਂ ਵੀ ਕੋਈ ਅਥਾਰਟੀ ਨਹੀਂ ਹੈ।
ਅਮਨਦੀਪ ਜੀ, ਅੱਜ ਯਾਰ ਅਮਨਦੀਪ ਜੀ, ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ। ਇੱਕ ਵਕੀਲ ਸਾਹਿਬ ਨੇ ਕੋਈ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਰਿਟ ਦਾਇਰ ਕੀਤੀ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਸਰ, ਜਿਹੜੀ ਉਹ ਉਹ ਜਿਹੜੀ ਨਿਊਜ਼ ਚੱਲਦੀ ਪਈ ਉਹ ਸਾਰੀ ਫੇਕ ਹੈ ਜੀ। ਉਹ ਸਾਡੇ ਵੱਲੋਂ ਕੋਈ ਅਸੀਂ ਇਦਾਂ ਦਾ ਕੋਈ ਨਹੀਂ ਕੀਤਾ ਹੈਗਾ ਕੇਸ, ਕੋਈ ਉਹਨੂੰ ਲਾਇਆ ਨਹੀਂ, ਨਾ ਉਹਨੇ ਸਾਡੇ ਨਾਲ ਕੋਈ ਗੱਲਬਾਤ ਕੀਤੀ ਹੈ ਵੀ, ਉਹ ਸਾਰਾ ਕੁਝ ਫੇਕ ਹੀ ਹੈ ਜੀ।
ਉਹ ਵਕੀਲ ਸਾਹਿਬ ਨੇ ਤੁਹਾਡੇ ਤੱਕ ਪਹੁੰਚ ਕੀਤੀ ਜਦੋਂ ਉਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਰਿਟ ਫਾਈਲ ਕੀਤੀ ਹੈ? ਤੁਹਾਡੇ ਨਾਲ ਪਰਿਵਾਰ ਨਾਲ ਗੱਲਬਾਤ ਕੀਤੀ ਸੀ ਕੋਈ?
ਨਹੀਂ ਜੀ, ਸਾਡੇ ਕੋਲ ਨਹੀਂ ਕੋਈ ਆਇਆ ਜੀ।
ਤੁਹਾਡੇ ਨਾਲ ਫੋਨ ਵਗੈਰਾ ਤੇ ਗੱਲਬਾਤ ਹੋਈ ਹੋਵੇ?
ਕੁਛ ਵੀ ਨਹੀਂ ਜੀ, ਗੱਲ ਵੀ ਨਹੀਂ। ਅਸੀਂ ਵੀ ਦੇਖੋ, ਸਾਨੂੰ ਆ ਫੇਸਬੁੱਕ ਤੇ ਪਤਾ ਲੱਗਾ ਜੀ ਵੀ ਇੱਦਾਂ ਦਾ ਕਰਕੇ ਸਾਡੇ ਵਕੀਲ ਸਾਹਿਬ ਨੇ ਦੱਸਿਆ ਵੀ ਵੀ ਕਿਸੇ ਨੇ ਵੀ ਆਹ ਕੀਤਾ ਆ। ਅਸੀਂ ਸਾਨੂੰ ਉਹਦੇ ਬਾਰੇ ਕੋਈ ਨਹੀਂ ਪਤਾ ਹੈਗਾ ਜੀ।
ਤੇ ਕੋਈ ਰਿਟ ਦਾਇਰ ਕਰਨ ਤੋਂ ਬਾਅਦ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ ਜਾਂ ਫੋਨ ਫਾਨ ਆਇਆ ਹੋਵੇ?
ਨਹੀਂ ਜੀ, ਕੋਈ ਨਹੀਂ ਸਾਡੇ ਕੋਲ, ਸਾਡੇ ਕੋਲ।
ਠੀਕ ਹੈ। ਤੇ ਅੱਜ ਤਰੀਕ ਸੀਗੀ ਕੇਸ ਦੀ?
ਹਾਂਜੀ, ਅੱਜ ਤਰੀਕ ਸੀਗੀ ਤੇ ਅੱਜ ਉਹ ਫਾਸਟ ਟਰੈਕ ਕੋਰਟ 'ਚ ਪਈ ਆ, ਉਹਦਾ ਹੋਈ ਹੈ ਜੀ ਵੀਡੀਓ ਕਾਨਫਰੰਸ ਰਾਹੀਂ ਉਹਦੀ।
ਹਾਂਜੀ, ਤੇ ਕੀ ਉਹਦੇ ਵਿੱਚ ਸੁਣਵਾਈ? ਠੀਕ ਹੈ ਜੀ।
ਤੇ ਹੁਣ ਅਗਲੀ ਤਰੀਕ ਜਿੱਦਾਂ ਅੱਠ ਤਰੀਕ ਦਿੱਤੀ ਹੈ ਜੀ, ਅੱਠ ਦਸ।
ਜੀ, ਠੀਕ ਹੈ, ਓਕੇ।
ਹਾਂਜੀ।
ਅੱਠ ਅਕਤੂਬਰ।
ਅੱਠ ਦਸ। ਓਕੇ, ਵਕੀਲ ਸਾਹਿਬ ਦੀ ਕਰ ਦਿਓ।